ਮਾਮਲਾ ਡੀਏਵੀ ਸਕੂਲ ਮੂਸਾਪੁਰ ਰੋਡ ਦੇ ਪਿੱਛੇ ਦਾ ਹੈ ਕਿ ਗੁਜਰਾਂ ਦੀਆਂ ਤਿੰਨ ਮੱਝਾਂ ਕਰੰਟ ਲੱਗਣ ਨਾਲ ਮਰ ਗਈਆਂ। ਮੱਝਾਂ ਦੇ ਮਾਲਿਕ ਮੁਹੰਮਦ ਸ਼ਰੀਫ ਨੇ ਦੱਸਿਆ ਕਿ ਬਿਜਲੀ ਸਪਲਾਈ ਵਾਲੇ ਖੰਭੇ ਤੋਂ ਇੱਕ ਤਾਰ ਟੁੱਟ ਗਈ ਸੀ, ਜਿਸ ਨੂੰ ਵਿਭਾਗ ਵਾਲੇ ਖੰਭੇ ਦੇ ਨਾਲ ਹੀ ਲਪੇਟ ਗਏ ਸਨ। ਉਨ੍ਹਾਂ ਦੇ ਖੇਤਾਂ 'ਚ ਬਾੜ ਲਈ ਕੜਿਆਲੀ ਤਾਰ ਲੱਗੀ ਸੀ। ਜਦੋਂ ਪਸ਼ੂ ਅੱਜ ਖੇਤਾਂ 'ਚ ਗਏ ਤਾਂ ਕੜਿਆਲੀ ਤਾਰ ਬਿਜਲੀ ਦੀ ਟੁੱਟੀ ਤਾਰ ਨਾਲ ਲੱਗਣ ਕਰਕੇ ਮੱਝਾਂ ਨੂੰ ਕਰੰਟ ਪੈ ਗਿਆ। ਕਰੰਟ ਦਾ ਝਟਕਾ ਇੰਨਾ ਜ਼ਬਰਦਸਤ ਸੀ ਕਿ ਉਸ ਦੀਆਂ ਤਿੰਨ ਮੱਝਾਂ ਮੌਕੇ ਤੇ ਹੀ ਮਰ ਗਈਆਂ।
ਕੀ ਨਾਮ ਤੁਹਾਡਾ?
ਕੋਈ ਦੇ ਮੇਰਾ ਨਾਂ ਗੁਲਾਮ ਨਬੀ ਹੈ ਜੀ। ਆ ਮੁੰਡਾ ਭਤੀਜਾ।
ਕੀ ਇਸ ਮਾਮਲੇ ਬਾਰੇ ਤੁਸੀਂ?
ਆ ਇਹ ਹੈ ਜੀ, ਨੁਕਸਾਨ ਬਹੁਤ ਜ਼ਿਆਦਾ ਹੋਇਆ ਜੀ। ਇਹ ਬਿਜਲੀ ਵਾਲੀ ਅਣਗਹਿਲੀ ਨਾਲ ਇਹ ਕੰਮ ਹੋਇਆ, ਸਾਰਾ ਕੁਛ ਇਹਨਾਂ ਨੇ ਨਿਕਲਣਾ ਹੋਇਆ, ਨੁਕਸਾਨ ਜ਼ਿਆਦਾ ਹੈ ਜੀ ਇਹ।
ਤੇ ਤੁਸੀਂ ਕਹਿੰਦੇ ਇੱਥੇ ਬੱਚੇ ਵੀ ਖੇਡਦੇ ਰਹਿੰਦੇ ਆ।
ਸਾਰੇ ਇੱਥੇ ਸਾਰੇ ਘੁੰਮਦੇ ਵਿਹਲੇ ਵਿਹਲੇ ਖੇਤ, ਵਿਹਲੇ ਖੇਤ ਕਰਕੇ ਸਾਰੇ ਨਿਆਣੇ ਸਾਰੇ ਘੁੰਮਦੇ ਹੀ ਹੈ।
ਇੱਥੇ ਆ ਛੰਨ ਸਾਡੀ ਨਾਲ ਹੀ ਹੈ ਜੀ। ਨਿਆਣੇ ਸਾਰੇ ਸਿਆਣੇ ਇੱਧਰ ਘੁੰਮਦੇ ਰਹਿੰਦੇ ਆ ਜੀ, ਹੁਣ ਕੀ ਪਤਾ ਇਹ 'ਚ ਕਰੰਟ ਕਦੋਂ ਆ ਜਾਣਾ।
ਸਾਡੇ ਨਹੀਂ ਆ ਦੂਏ ਪਿੰਡ ਵਾਲਿਆਂ ਦੇ ਵੀ ਸਾਰੇ ਨਿਆਣੇ ਬੱਚੇ ਸਾਰੇ ਘੁੰਮਦੇ ਆ ਇੱਥੇ, ਸਾਰੇ ਸਾਰੇ ਬੰਦੇ। ਉਹ ਬੰਦਾ ਤਾਰ ਦੇ ਉੱਪਰ ਤੇ ਟੱਪਿਆ, ਕਿੱਥੇ ਨੂੰ ਆਇਆ। ਹਾਲੇ ਤਾਰ ਨੂੰ ਹੱਥ ਨਹੀਂ ਲਾਇਆ ਉਹਨੇ, ਹੱਥ ਨਹੀਂ ਲਾਇਆ।
ਸਾਹਮਣੇ ਦੁਕਾਨ ਹੈ, ਬੱਚੇ ਦੁਕਾਨ ਤੇ ਵੀ ਜਾਂਦੇ।
ਜੇ ਤਾਰ ਨੂੰ ਹੱਥ ਲਾਉਂਦਾ ਉਹ ਫਸ ਸਕਦਾ, ਫਸ ਸਕਦਾ ਸੀ ਬੰਦਾ।
ਇਹ ਚਾਰੇ ਪਾਸੇ ਬਾਉਂਡਰੀ ਕੀਤੀ ਹੋਈ ਜੀ, ਹੁਣ ਕੋਈ ਵੀ ਬੱਚਾ, ਨਿਆਣਾ, ਬੁੜਾ ਕੋਈ ਵੀ ਇੱਧਰ ਲੰਘਦੇ ਫਿਰਦੇ ਕੋਈ ਵੀ ਮਰ ਸਕਦਾ ਸੀ।
ਕੋਈ ਵੀ ਜਾ ਸਕਦਾ ਹੈ, ਪਸ਼ੂ ਤੇ ਪਸ਼ੂ, ਬੰਦਾ ਵੀ ਫਸ ਸਕਦਾ ਸੀ ਤੇ ਜਿੱਦਾਂ ਇਹ ਆਪਾਂ ਤੇ ਪਤਾ ਨਾਲ ਟੱਪ ਕੇ ਆਇਆ ਬੰਦਾ,
ਮੈਂ ਭਾਜੀ ਟੱਪ ਕੇ ਆਇਆ ਤਾਰਾਂ ਦੇ ਉੱਪਰੋਂ, ਉੱਪਰੋਂ ਟੱਪ ਕੇ ਆ ਗਿਆ, ਹੱਥ ਨਹੀਂ ਲਾਇਆ। ਜੇ ਮੈਂ ਹੱਥ ਲਾ ਦਿੰਦਾ ਮੈਨੂੰ ਵੀ ਲੱਗ ਜਾਣਾ ਸੀ ਕਰੰਟ।
ਇਹਨੂੰ ਲੱਗ ਜਾਣਾ ਸੀ ਕਰੰਟ, ਇਹ ਅਸੀਂ ਬਚਿਆ। ਇਹ ਮੁੰਡੇ ਨੇ ਝੋਟੀ ਨੂੰ ਹੱਥ ਲਾ ਲਿਆ, ਪਤਾ ਕਰੰਟ ਲੱਗ ਗਿਆ ਮੁੰਡੇ ਨੂੰ, ਫਿਰ ਪਿੱਛੇ ਨੂੰ ਹਟਿਆ, ਤਦ ਨੂੰ ਮੱਝਾਂ ਵੀ ਡਿੱਗ ਪਈਆਂ। ਬਾਕੀ ਦੀਆਂ ਨਠਾ ਨਠੂ ਕੇ ਜਨੇ ਥੋੜ੍ਹੀ ਬਾਕੀ ਦੀਆਂ ਬਚਾਈਆਂ ਬਹੁਤ ਮੁਸ਼ਕਿਲ ਦੇ ਨਾਲ। ਹੁਣ ਇੱਧਰ ਰਾਤ ਕਰੰਟ ਆਉਂਦਾ ਕੋਈ, ਇਹਦਾ ਪਤਾ ਨਹੀਂ ਸੀ ਨਾ ਕੋਈ ਵੀ। ਇਹਨਾਂ ਨੂੰ ਸੋਚਣਾ ਚਾਹੀਦਾ ਸੀ ਵੀ ਕੀ ਕਰਨਾ ਸੀ ਬਿਜਲੀ ਵਾਲਿਆਂ ਨੇ।
ਹਾਂਜੀ ਭਾਜੀ, ਕੀ ਨਾਮ ਆਪਣਾ?
ਮੁਹੰਮਦ ਸ਼ਰੀਫ ਜੀ।
ਮੁਹੰਮਦ ਸ਼ਰੀਫ। ਕੀ ਘਟਨਾ ਹੋਈ ਇੱਥੇ?
ਮੱਝਾਂ ਤਾਰਾਂ ਨਾਲ ਲੱਗ ਗਈਆਂ ਕਰੰਟ ਨਾਲ।
ਕਰੰਟ ਕਦੋਂ ਕੁ ਪਤਾ ਲੱਗਾ ਤੁਹਾਨੂੰ?
ਇਹ ਦਸ ਕੁ ਵਜੇ।
ਦਸ ਕੁ ਵਜੇ।
ਹਾਂਜੀ,
ਉਸ ਵੇਲੇ ਮਰ ਚੁੱਕੀਆਂ ਸੀ?
ਮਰ ਚੁੱਕੀਆਂ ਸੀ ਜੀ, ਮਿੰਟ ਹੀ ਲੱਗਾ ਇਹਨਾਂ ਨੂੰ ਤਾਂ ਖਤਮ ਹੋਣ ਨੂੰ।
ਹਾਂ। ਫਿਰ ਬਿਜਲੀ ਬੋਰਡ ਵਾਲਿਆਂ ਨੂੰ ਦੱਸਿਆ ਤੁਸੀਂ?
ਦੱਸਿਆ ਜੀ, ਬਿਜਲੀ ਬੋਰਡ ਵਾਲਿਆਂ ਨੂੰ ਦੱਸਿਆ ਸਾਰਿਆਂ ਨੂੰ, ਅਜੇ ਤੱਕ ਕੋਈ ਨਹੀਂ ਆਇਆ ਇੱਥੇ।
ਹਾਂ। ਅੱਛਾ, ਤੇ ਪੁਲਿਸ ਪਹੁੰਚ ਗਈ?
ਹਾਂਜੀ ਹਾਂਜੀ, ਪੁਲਿਸ ਵਾਲਾ।
ਹੂੰ। ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਹੋਇਆ ਜੀ ਤਿੰਨ ਸਾਢੇ ਤਿੰਨ ਲੱਖ ਦਾ ਹੋਇਆ ਜੀ। ਮੱਝਾਂ ਇੱਕ ਤਾਈ ਸੂਈ ਓ ਸੀਗੀ, ਇੱਕ ਸੂਣੇ ਵਾਲੀ ਦਿਨ ਰਾਤ, ਇੱਕ ਝੋਟੀ ਗੱਭਣ ਹੈ ਜੀ।
ਇਹ ਇੱਥੇ ਚਰਦੀਆਂ ਪਈਆਂ ਸੀ?
ਹਾਂਜੀ ਹਾਂਜੀ, ਇੱਥੇ ਤੁਰਦੀਆਂ ਫਿਰਦੀਆਂ ਜੀ। ਇਹ ਕਰੰਟ ਪਤਾ ਨਹੀਂ ਹੁਣ ਆਹ ਬਿਜਲੀ ਵਾਲੀ ਤਾਰ ਟੁੱਟੀ ਹੋਈ ਸੀਗੀ, ਬਿਜਲੀ ਵਾਲੇ ਇੱਥੇ ਲਪੇਟ ਕੇ ਚੱਲ ਗਏ, ਇਹਨਾਂ ਜੋੜ ਨਹੀਂ ਲਾਇਆ ਗਾ, ਕੰਡੇ ਵਾਲੀ ਤਾਰ ਨਾਲ ਲਪੇਟ ਕੇ ਚੱਲ ਗਏ ਇੱਥੇ।
ਕੰਡੇ ਵਾਲੀ ਤਾਰ 'ਚ ਕਰੰਟ ਆ ਗਿਆ।
ਅਣਗਹਿਲੀ ਕਰਕੇ ਹੋਇਆ ਜੀ ਇਹ ਨੁਕਸਾਨ ਬਿਜਲੀ ਵਾਲਿਆਂ ਦਾ।